ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਗਾਜਰਾਂ ਦਾ ਗਜਰੇਲਾ। ਅਸੀਂ ਇਹਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਇਹਨੂੰ ਅਸੀਂ ਸਿਰਫ ਪੰਦਰਾਂ ਵੀਹ ਮਿੰਟ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਚਲੋ ਫਿਰ ਵੇਖੋ ਕਿ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਗਜਰੇਲਾ ਬਣਾ ਕੇ ਤਿਆਰ ਕੀਤਾ। ਗਜਰੇਲਾ ਬਣਾਵਾਂਗੇ ਖੋਏ ਵਾਲਾ। ਗਾਜਰਾਂ ਲਈਆਂ ਅਸੀਂ ਦੋ ਕਿਲੋ ਦੇ ਕਰੀਬ। ਗਾਜਰਾਂ ਅਸੀਂ ਮੋਟੀਆਂ ਤੇ ਲਾਲ ਲਈਆਂ। ਇਹਨਾਂ ਨੂੰ ਅਸੀਂ ਧੋ ਲਿਆ ਵਾ। ਹੁਣ ਇਹਦੇ ਉੱਪਰੋਂ ਅਸੀਂ ਹਲਕਾ ਜਿਹਾ ਛਿਲਕਾ ਲਾਹ ਦਿੰਨੇ ਆ। ਜਿਸ ਤਰ੍ਹਾਂ ਵਾਲ ਜੇ ਲੱਗੇ ਹੁੰਦੇ ਇਹਦੇ ਉੱਪਰ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਲਾਹ ਦਾਂਗੇ। ਲਾਹ ਕੇ ਫਿਰ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਗਾਜਰਾਂ ਦੇ ਉੱਪਰੋਂ ਅਸੀਂ ਛਿਲਕਾ ਲਾਹ ਲਿਆ ਵਾ। ਹੁਣ ਅਸੀਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਗਾਜਰਾਂ ਰਗੜਨ ਵਾਸਤੇ ਅਸੀਂ ਮੂਲੀ ਕੰਡਾ ਲੈ ਲਿਆ ਵਾ। ਅਸੀਂ ਇਹਨੂੰ ਮੋਟੀ ਸਾਈਡ ਤੋਂ ਰਗੜਾਂਗੇ ਗਾਜਰਾਂ ਨੂੰ। ਗਾਜਰਾਂ ਨੂੰ ਰਗੜ ਲਿਆ ਸੀ। ਹੁਣ ਅਸੀਂ ਇਹਨਾਂ ਨੂੰ ਕੜਾਹੀ ਵਿੱਚ ਪਾ ਲੈਂਦੇ ਹਾਂ। ਹੁਣ ਅਸੀਂ ਇਹਨਾਂ ਦੇ ਵਿੱਚੋਂ ਪਾਣੀ ਸੁਕਾਵਾਂਗੇ ਪਹਿਲਾਂ। ਗਾਜਰਾਂ ਨੂੰ ਭੁੰਨਦਿਆਂ ਨੂੰ ਪੰਜ ਛੇ ਮਿੰਟ ਹੋ ਗਏ ਆ। ਕਾਫੀ ਹੱਦ ਤੱਕ ਇਹਦੇ ਵਿੱਚੋਂ ਪਾਣੀ ਸੁੱਕ ਗਿਆ ਵਾ। ਇਹਨੂੰ ਅਸੀਂ ਨਾਲ ਨਾਲ ਅਸੀਂ ਹਿਲਾਉਂਦੇ ਰਹਿਣਾ ਵਾ ਕਿ ਗਾਜਰਾਂ ਜਿਹੜੀਆਂ ਉਹ ਥੱਲੇ ਨਾ ਲੱਗ ਜਾਣ। ਦੋ ਕੁ ਮਿੰਟ ਅਸੀਂ ਇਹਨਾਂ ਨੂੰ ਹੋਰ ਪਕਾ ਲੈਂਦੇ ਹਾਂ। ਗਾਜਰਾਂ ਦੇ ਵਿੱਚੋਂ ਕਾਫੀ ਹੱਦ ਤੱਕ ਪਾਣੀ ਸੁੱਕ ਗਿਆ ਵਾ। ਹੁਣ ਗਾਜਰਾਂ ਜਿਹੜੀਆਂ ਇਹ ਥੱਲੇ ਲੱਗਣ ਲੱਗ ਪਈਆਂ। ਹੁਣ ਅਸੀਂ ਇੱਕ ਚਮਚਾ ਘਿਓ ਦਾ ਪਾਵਾਂਗੇ। ਘਿਓ ਅਸੀਂ ਦੇਸੀ ਲਿਆ ਵਾ। ਗਾਜਰਾਂ ਨੂੰ ਹੁਣ ਘਿਓ ਦੇ ਵਿੱਚ ਭੁੰਨ ਲੈਂਦੇ ਹਾਂ। ਗਾਜਰਾਂ ਨੂੰ ਅਸੀਂ ਘਿਓ ਦੇ ਵਿੱਚ ਭੁੰਨ ਲਿਆ ਵਾ। ਹੁਣ ਅਸੀਂ ਇਹਦੇ ਵਿੱਚ ਖੰਡ ਪਾ ਲੈਂਦੇ ਹਾਂ। ਤੁਸੀਂ ਖੰਡ ਦੀ ਜਗ੍ਹਾ ਤੇ ਗੁੜ ਵੀ ਪਾ ਸਕਦੇ ਹੋ। ਮਿੱਠਾ ਜਿਹੜਾ ਤੁਸੀਂ ਖੰਡ ਦਾ, ਇਹ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ। ਅਸੀਂ ਇੱਕ ਬਾਊਲ ਪਾਇਆ ਇਹਦੇ ਵਿੱਚ। ਅਲੱਗ ਤੋਂ ਅਸੀਂ ਚਾਸ਼ਨੀ ਨਹੀਂ ਬਣਾਵਾਂਗੇ। ਅਸੀਂ ਇਸੇ ਤਰੀਕੇ ਨਾਲ ਹੀ ਖੰਡ ਇਹਦੇ ਵਿੱਚ ਪਾ ਕੇ ਤੇ ਮਿਕਸ ਕਰ ਲਾਂਗੇ। ਖੰਡ ਨੇ ਮੈਲਟ ਹੋ ਜਾਣਾ ਇਹਦੇ ਵਿੱਚ। ਗਾਜਰਾਂ ਨੂੰ ਭੁੰਨਦਿਆਂ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਆ। ਜਿਹੜੀ ਅਸੀਂ ਖੰਡ ਪਾਈ ਸੀ ਉਹ ਵੀ ਚੰਗੀ ਤਰ੍ਹਾਂ ਮੈਲਟ ਹੋ ਗਏ ਤੇ ਇਹਦੇ ਵਿੱਚ ਮਿਕਸ ਹੋ ਗਈ। ਬਹੁਤ ਹੀ ਵਧੀਆ ਗਾਜਰਾਂ ਜਿਹੜੀਆਂ ਉਹ ਸੌਫਟ ਹੋ ਗਈਆਂ। ਹੁਣ ਅਸੀਂ ਇੱਕ ਚਮਚਾ ਪਹਿਲਾਂ ਘਿਓ ਪਾਇਆ ਸੀ, ਇੱਕ ਚਮਚਾ ਅਸੀਂ ਹੁਣ ਦੁਬਾਰਾ ਘਿਓ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਅਸੀਂ ਇਹ ਗਜਰੇਲੇ ਨੂੰ ਵਿਆਹ ਸ਼ਾਦੀ ਵਾਲਾ ਗਜਰੇਲਾ ਬਣਾ ਕੇ ਤਿਆਰ ਕਰਾਂਗੇ। ਨਾਲ ਹੀ ਅਸੀਂ ਡਰਾਈ ਫਰੂਟ ਇਹਦੇ ਪਾ ਕੇ ਤੇ ਇਹਨੂੰ ਭੁੰਨ ਲੈਂਦੇ ਹਾਂ। ਬਦਾਮ, ਕਾਜੂ ਇਹਨਾਂ ਨੂੰ ਵਿੱਚੇ ਮਿਕਸ ਕਰ ਦਿੰਦੇ ਹਾਂ। ਹਾਈ ਫਲੇਮ ਤੇ ਅਸੀਂ ਇਹਨੂੰ ਭੁੰਨ ਰਹੇ ਹਾਂ ਗਜਰੇਲੇ ਨੂੰ ਕਿ ਇਹਦੇ ਵਿੱਚ ਜਿਹੜਾ ਪਾਣੀ ਆ ਥੋੜਾ ਬਹੁਤਾ ਉਹ ਸੁੱਕ ਜੇ ਚੰਗੀ ਤਰ੍ਹਾਂ। ਗਾਜਰਾਂ ਨੂੰ ਅਸੀਂ ਚੰਗੀ ਤਰ੍ਹਾਂ ਪਕਾ ਲਿਆ ਵਾ ਤੇ ਇਹਦੇ ਵਿੱਚ ਜਿਹੜਾ ਖੰਡ ਪਾਈ ਸੀ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਗਈ ਆ। ਹੁਣ ਅਸੀਂ ਢਾਈ ਸੌ ਗ੍ਰਾਮ ਖੋਇਆ ਲਿਆ ਵਾ। ਖੋਏ ਨੂੰ ਅਸੀਂ ਹੱਥਾਂ ਦੇ ਨਾਲ ਮੋਟਾ-ਮੋਟਾ ਕਰਕੇ ਤੇ ਇਸ ਤਰ੍ਹਾਂ ਤੋੜ ਕੇ ਪਾਵਾਂਗੇ। ਖੋਇਆ ਅਸੀਂ ਬਾਜ਼ਾਰ ਤੋਂ ਲੈ ਕੇ ਆਏ ਆ। ਤੁਸੀਂ ਚਾਹੋ ਤੇ ਖੋਏ ਨੂੰ ਘਰ ਵੀ ਬਣਾ ਸਕਦੇ ਹੋ। ਇਹਦੇ ਵਿੱਚ ਮੋਟੇ-ਮੋਟੇ ਟੁਕੜੇ ਕਰਕੇ ਅਸੀਂ ਪਾ ਦਿੰਦੇ ਹਾਂ। ਗੈਸ ਨੂੰ ਅਸੀਂ ਸਲੋ ਕਰ ਦਿੱਤਾ ਇੱਥੇ। ਵਿਆਹ ਸ਼ਾਦੀ ਵਾਲਾ ਗਜਰੇਲਾ ਬਣ ਕੇ ਤਿਆਰ ਆ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਵਾ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ। ਅੱਜ ਕੱਲ੍ਹ ਸਰਦੀਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਆਪਣੇ ਬੱਚਿਆਂ ਨੂੰ ਘਰ ਵਿੱਚ ਹੀ ਖਵਾਇਆ ਕਰੋ। ਇਹ ਬਹੁਤ ਹੀ ਹੈਲਥੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਇਆ ਗਜਰੇਲਾ। ਤੁਸੀਂ ਵੇਖ ਸਕਦੇ ਜੇ ਟੈਕਸਚਰ ਵੀ ਬਹੁਤ ਹੀ ਵਧੀਆ, ਇੱਕਦਮ ਪਰਫੈਕਟ ਬਣ ਕੇ ਤਿਆਰ ਹੋਇਆ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ।